ਗੁਰੂ ਘਰ ਚੋਂ ਆਉਂਦੀ ਸੰਗਤ, ਉਹਨਾਂ ਨੂੰ ਪ੍ਰੋਬਲਮ ਹੋਣੀ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਆ ਕਿ ਦੋਨਾਂ ਪਾਸਿਆਂ ਤੋਂ ਹੱਲ ਨਿਕਲ ਸਕੇ। ਯੈਲੋ ਲਾਈਨ ਜਿਹੜੀ ਆ ਉਹ ਅ, ਲੱਗ ਚੁੱਕੀ ਹੈ, ਤੁਹਾਨੂੰ ਦਿਖਾ ਵੀ ਦਿੰਦੇ ਆ ਯੈਲੋ ਲਾਈਨ ਜਿਹੜੀ ਹੈ। ਇਸ ਹਰੇਕ ਗੇਟ ਦੀ ਅ, ਜਦੋਂ ਤੁਸੀਂ ਨਿਕਲਦੇ ਹੋ, ਇਹ ਗੇਟ ਜਿਹੜਾ ਇਹ ਸੈਕੰਡ ਗੇਟ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਨਿਕਲਦਾ, ਇਹਦੇ ਚੋਂ ਜਦੋਂ ਆਪਾਂ ਅ, ਨਿਕਲਦੇ ਆ, ਇਹ ਜਿਹੜੀਆਂ ਲਾਈਨਾਂ ਇਹ ਅੱਠ ਅੱਠ ਮੀਟਰ ਜਿਹੜੀਆਂ ਇਹ ਅ, ਜਿਹੜੀਆਂ ਲਾਈਆਂ ਗਈਆਂ ਤਾਂ ਕਿ ਜਿਹੜਾ ਅਮ, ਅ, ਦੋਨਾਂ ਪਾਸੇ ਤੋਂ ਵੱਡਾ ਟਰਾਲਾ ਨਾ ਲੱਗ ਸਕੇ ਤੇ ਪਲੱਸ ਨਾਲ ਦੀ ਨਾਲ ਜਿਹੜਾ ਸੰਗਤ ਦਾ ਜਿਹੜਾ ਉਹ ਵੀ ਅ, ਫੈ- ਅ, ਆਉਣਾ ਸੌਖਾ ਹੋ ਸਕੇ। ਸੋ ਇਹ ਤਕਰੀਬਨ ਅ, ਤਿੰਨਾਂ ਹੀ ਗੇਟਾਂ ਦੇ ਅ, ਜਿਹੜੀ ਅੱਗੇ ਆ ਇਹ ਲਾਈਨਾਂ ਜਿਹੜੀਆਂ ਅ, ਲੱਗ ਚੁੱਕੀਆਂ। ਸੋ ਇਹ ਸੈਕੰਡ ਗੇਟ ਆ, ਇਸ ਤੋਂ ਅੱਗੇ ਥਰਡ ਗੇਟ ਜਿਹੜਾ ਉਹ ਸ਼ੁਰੂ ਹੋ ਜਾਂਦਾ ਤੇ ਥਰਡ ਗੇਟ ਦੇ ਵੀ ਜਿਹੜੀ ਅੱਗੇ ਲੱਗ ਚੁੱਕੀ ਆ। ਉਹ ਤੋਂ ਅੱਗੇ ਵੀ ਜਿਹੜੀ ਆਪਣੀ ਅ, ਜਿਹੜੀ ਜਗ੍ਹਾ ਉਹ 'ਚ ਵੀ ਗਾਂਹ ਜਿਹੜੀ ਆ ਉਹ ਲਵਾਈ ਗਈ ਹੈ। ਗੁਰੂ ਘਰ ਚੋਂ ਆਉਂਦੀ ਸੰਗਤ ਉਹਨਾਂ ਨੂੰ।